ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਿੱਖਾਂਗੇ, ਜਦੋਂ ਕੋਈ ਕਰਮਚਾਰੀ ਟਰਾਂਸਫਰ ਜਾਂ ਪ੍ਰਮੋਟ ਹੋ ਕੇ ਸਾਡੇ ਦਫ਼ਤਰ ਦੇ ਵਿੱਚ ਜੁਆਇਨ ਕਰਨ ਆਉਂਦਾ, ਤਾਂ ਅਸੀਂ IHRMS ਤੇ ਉਸ ਨੂੰ ਕਿਵੇਂ ਜੁਆਇਨ ਕਰਵਾਵਾਂਗੇ। ਉਸ ਲਈ ਸਭ ਤੋਂ ਪਹਿਲਾਂ ਅਸੀਂ ਐਸਟੈਬਲਿਸ਼ਮੈਂਟ ਡਾਟਾ ਐਂਟਰੀ ਦੀ ID ਖੋਲ੍ਹਾਂਗੇ, ਜੋ ਸਾਡੇ ਦਫ਼ਤਰ ਦੀ ਜਿਸ ਨੂੰ ਪਾਵਰਾਂ ਦਿੱਤੀਆਂ ਹੋਈਆਂ। ਉਸ ਤੋਂ ਬਾਅਦ ਅਸੀਂ ਟਰਾਂਸਫਰ ਤੇ ਪ੍ਰਮੋਸ਼ਨ ਆਪਸ਼ਨ ਤੇ ਜਾਵਾਂਗੇ। ਉਸ ਤੋਂ ਬਾਅਦ ਨੰਬਰ 3 ਤੇ ਜੁਆਇਨਿੰਗ ਰਿਲੀਵਿੰਗ ਇੰਡੈਕਸ ਕਾਰਡ ਖੋਲ੍ਹਾਂਗੇ। ਉਸ ਤੋਂ ਬਾਅਦ ਅਸੀਂ employee ਦਾ ਕੋਡ ਐਂਟਰ ਕਰਾਂਗੇ ਜਾਂ ਸਰਚ ਤੇ ਬਟਨ ਕਰਾਂਗੇ, ਤਾਂ ਸਾਡੇ ਕੋਲੇ employee ਸਾਰੇ ਸ਼ੋਅ ਹੋ ਜਾਣਗੇ, ਤਾਂ ਅਸੀਂ ਉਸ ਨੂੰ ਓਪਨ ਕਰ ਲਵਾਂਗੇ। ਤਾਂ ਸੱਜੇ ਹੱਥ ਥੱਲੇ ਆਨਲਾਈਨ ਜੁਆਇਨਿੰਗ ਦੀ ਆਪਸ਼ਨ ਆਵੇਗੀ। ਜਦੋਂ ਆਨਲਾਈਨ ਜੁਆਇਨਿੰਗ ਤੇ ਅਸੀਂ ਕਲਿੱਕ ਕਰਾਂਗੇ, ਤਾਂ ਸਾਡੇ ਕੋਲੇ ਇਸ ਤਰ੍ਹਾਂ ਦਾ ਇੱਕ ਪਰਫਾਰਮਾ ਖੁੱਲ੍ਹ ਜਾਵੇਗਾ, ਜਿਸ ਲਈ ਅਸੀਂ ਆਹ ਦੇਖੋ ਉੱਪਰ ਕਰਮਚਾਰੀ ਦਾ ਕੋਡ ਜਾਂ ਕਰਮਚਾਰੀ ਸਰਚ ਕੀਤਾ, ਤਾਂ ਅਸੀਂ ਸਰਚ employee ਤੇ ਕੀਤਾ ਤਾਂ ਉਹਦੇ ਕੋਲੇ ਸਾਰਾ ਦਾ ਸਾਰਾ ਸਾਡੇ ਕੋਲੇ ਖੁੱਲ੍ਹ ਜਾਵੇਗਾ। ਤਾਂ ਅਸੀਂ ਕੀ ਕਰਨਾ ਹੈ? ਉਹਦੀ ਰੀਜ਼ਨ ਫਾਰ ਜੁਆਇਨਿੰਗ, ਵੀ ਉਹ ਕਰਮਚਾਰੀ ਸਾਡੇ ਕੋਲੇ ਜੁਆਇਨ ਕਰਨ ਕਿਉਂ ਆਇਆ, ਪ੍ਰਮੋਟ ਹੋ ਕੇ ਆਇਆ ਜਾਂ ਬਦਲੀ ਹੋ ਕੇ ਆਇਆ, ਅਸੀਂ ਉਹ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਉਹਦੀ ਤਰੀਕ, ਕਿੰਨੀ ਤਰੀਕ ਨੂੰ ਸਾਡੇ ਕੋਲੇ ਜੁਆਇਨ ਕਰਨ ਲੱਗਾ, ਸਵੇਰੇ ਦੁਪਹਿਰ ਤੋਂ ਪਹਿਲਾਂ ਕਰਨ ਲੱਗਾ ਜਾਂ ਦੁਪਹਿਰ ਤੋਂ ਬਾਅਦ। ਜੇ ਤਾਂ ਦੁਪਹਿਰ ਤੋਂ ਪਹਿਲਾਂ ਤਾਂ ਫੋਰਨੂਨ, ਜੇ ਦੁਪਹਿਰ ਤੋਂ ਬਾਅਦ ਹੈ ਤਾਂ ਆਫਟਰਨੂਨ। ਉਸ ਤੋਂ ਬਾਅਦ ਅਸੀਂ ਉਹਦੀ ਸਰਵਿਸ ਹਿਸਟਰੀ ਜਿਹੜੀ ਆਰਡਰ ਹੈ ਉਹ ਸਿਲੈਕਟ ਕਰਾਂਗੇ, ਦੇ ਉੱਤੇ ਉਹਦੇ ਆਰਡਰ ਸਿਲੈਕਟ ਹੋ ਜਾਣਗੇ, ਜਿਹੜੇ ਉਹ ਪਹਿਲਾਂ ਆਰਡਰ ਉਹਨਾਂ ਨੇ ਕਰਮਚਾਰੀ ਦੇ ਪੁਰਾਣੇ ਦਫ਼ਤਰ ਨੇ ਉਹਨਾਂ ਨੂੰ ਰਿਲੀਵ ਕਰਨ ਮੌਕੇ ਪਾਏ ਸੀ। ਉਸ ਤੋਂ ਬਾਅਦ ਅਸੀਂ ਆਪਣੇ ਦਫ਼ਤਰ ਦੀ ਆਫਿਸ ਐਡਮਿਨ ID ਦੇ ਪਿਛਲੇ 4 ਅੰਕ ਭਰ ਕੇ ਸਰਚ ਕਰਾਂਗੇ, ਤਾਂ ਸਾਡਾ ਸਾਰੇ ਦਫ਼ਤਰ ਦਾ ਸਾਰਾ ਡਾਟਾ ਆਟੋਮੈਟਿਕ ਭਰਿਆ ਜਾਵੇਗਾ। ਪਰੰਤੂ ਜੇਕਰ ਸਾਡੇ ਕੋਲ ਇਹ ਨਹੀਂ, ਤਾਂ ਅਸੀਂ ਸਿਲੈਕਟ ਕਰਾਂਗੇ ਪਹਿਲਾਂ ਡਿਪਾਰਟਮੈਂਟ। ਡਿਪਾਰਟਮੈਂਟ ਤੋਂ ਬਾਅਦ ਅਸੀਂ ਸਾਡਾ ਸਟੇਟ ਸਿਲੈਕਟ ਕਰਾਂਗੇ, ਕਿਹੜੀ ਸਟੇਟ ਦੇ ਹਾਂ ਅਸੀਂ। ਸਟੇਟ ਤੋਂ ਬਾਅਦ ਅਸੀਂ ਆਫਿਸ ਡਿਸਟ੍ਰਿਕਟ, ਸਾਡੇ ਦਫ਼ਤਰ ਦਾ ਕਿਹੜਾ ਡਿਸਟ੍ਰਿਕਟ ਆ, ਅਸੀਂ ਉਹ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਆਫਿਸ ਲੈਵਲ, ਲੈਵਲ ਸਿਲੈਕਟ ਕਰਨ ਤੋਂ ਬਾਅਦ ਜਿਹੜਾ ਸਾਡੇ ਆਫਿਸ ਸਾਰੇ ਖੁੱਲ੍ਹ ਜਾਣਗੇ, ਅਸੀਂ ਆਪਦਾ ਆਫਿਸ ਇੱਥੋਂ ਸਿਲੈਕਟ ਕਰ ਲਾਂਗੇ। ਉਸ ਤੋਂ ਬਾਅਦ ਜੇ ਸਾਡੇ ਦਫ਼ਤਰ ਦੀ ਇੱਕ ਬ੍ਰਾਂਚ 'ਚ ਕੋਈ ਜੁਆਇਨ ਕਰ ਰਿਹਾ ਤਾਂ ਅਸੀਂ ਉਹ ਖੋਲ੍ਹਾਂਗੇ, ਅਦਰਵਾਈਜ਼ ਅਸੀਂ ਇਹਨੂੰ ਇਸ ਤਰ੍ਹਾਂ ਰਹਿਣ ਦਿਆਂਗੇ। ਉਸ ਤੋਂ ਬਾਅਦ designation at the time of joining, ਜਿਹੜਾ ਕਰਮਚਾਰੀ ਸਾਡੇ ਕੋਲੇ ਜੁਆਇਨ ਕਰਨ ਆਇਆ, ਉਸ ਦਾ ਜੁਆਇਨ ਕਰਨ ਸਮੇਂ ਡੈਜੀਗੇਸ਼ਨ ਕੀ ਹੈ। ਜੇ ਤਾਂ ਉਹ ਬਦਲੀ ਹੋਣ ਉਪਰੰਤ ਆਇਆ ਤਾਂ ਉਹਦਾ ਡੈਜੀਗਨੇਸ਼ਨ ਪੁਰਾਣਾ ਹੀ ਰਹੇਗਾ। ਜੇ ਉਹ ਪ੍ਰਮੋਟ ਹੋ ਕੇ ਆਇਆ, ਪ੍ਰਮੋਸ਼ਨ ਤੋਂ ਬਾਅਦ ਆਇਆ, ਤਾਂ ਉਸ ਦਾ ਪ੍ਰਮੋਸ਼ਨ ਤੋਂ ਬਾਅਦ ਵਾਲਾ ਡੈਜੀਗਨੇਸ਼ਨ ਅਸੀਂ ਸਿਲੈਕਟ ਕਰਾਂਗੇ। ਸਬ ਡੈਜੀਗਨੇਸ਼ਨ ਸਿਲੈਕਟ ਕਰਨ ਦੀ ਜ਼ਰੂਰਤ ਨਹੀਂ। ਉਸ ਤੋਂ ਬਾਅਦ ਪੋਸਟਿੰਗ ਏਰੀਆ, ਵੀ ਪੋਸਟਿੰਗ ਏਰੀਆ ਜਿੱਥੇ ਸਾਡਾ ਦਫ਼ਤਰ ਹੈ ਉਹ ਰੂਰਲ ਹੈ ਜਾਂ ਬਾਰਡਰ ਏਰੀਆ, ਤਾਂ ਅਸੀਂ ਉਹ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਵੀ ਇਹ ਸਿਲੈਕਟ ਕਰਾਂਗੇ ਕਿ ਕਰਮਚਾਰੀ ਦਾ ਇਹ ਹੋਮ ਡਿਸਟ੍ਰਿਕਟ ਹੈ ਜਾਂ ਕਰਮਚਾਰੀ ਕਿਸੇ ਦੂਜੇ ਜ਼ਿਲ੍ਹੇ ਤੋਂ ਆ ਰਿਹਾ, ਤਾਂ ਅਸੀਂ ਨੋ ਕਰਾਂਗੇ। ਜੇ ਹੋਮ ਡਿਸਟ੍ਰਿਕਟ ਆ ਤਾਂ ਯੈਸ ਤੇ ਕਲਿੱਕ ਕਰਾਂਗੇ।
ਉਸ ਤੋਂ ਬਾਅਦ ਅਸੀਂ employee ਟਾਈਪ, employee ਸਾਡੇ ਕੋਲੇ ਰੈਗੂਲਰ ਹੈ ਜਾਂ ਕੰਟਰੈਕਚੁਅਲ ਆ, ਅਸੀਂ ਉਹਦੇ ਤੋਂ ਸਿਲੈਕਟ ਕਰਾਂਗੇ ਤੇ ਕਰਮਚਾਰੀ ਗਜ਼ਟਡ ਆ ਜਾਂ ਨਾਨ ਗਜ਼ਟਡ। ਜੇ ਕਲਾਸ 1 ਹੈ ਤਾਂ ਗਜ਼ਟਡ ਹੈ, ਜੇ ਕਲਾਸ 1 ਨਹੀਂ ਹੈਗਾ ਤਾਂ ਅਸੀਂ ਨਾਨ ਗਜ਼ਟਡ ਤੇ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਉਹਦਾ ਕਾਡਰ, ਵੀ ਕਰਮਚਾਰੀ ਦਾ ਕਾਡਰ ਜਿਹੜਾ ਹੈ ਸਟੇਟ ਦਾ ਹੈ ਜਾਂ ਜ਼ਿਲ੍ਹੇ ਦਾ ਤੇ ਜਾਂ ਸੈਂਟਰ ਦਾ, ਇਹਨਾਂ ਤਿੰਨਾਂ ਦੇ ਵਿੱਚੋਂ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਕਰਮਚਾਰੀ ਦੀ ਕਲਾਸ, ਵੀ ਕਰਮਚਾਰੀ ਏ ਕਲਾਸ ਦਾ, ਬੀ ਦਾ ਜਾਂ ਸੀ ਦਾ। ਉਸ ਤੋਂ ਬਾਅਦ ਉਹਦੀ ਸਰਵਿਸ ਸਿਲੈਕਟ ਕਰਾਂਗੇ ਕਿ ਉਸ ਤੋਂ ਬਾਅਦ ਉਹਦੀ ਸਰਵਿਸ ਗ੍ਰੇਡਿੰਗ ਤੇ ਉਸ ਤੋਂ ਬਾਅਦ ਅਸੀਂ ਰਿਮਾਰਕਸ ਦੇ ਕੇ ਵੀ ਕਰਮਚਾਰੀ Transfer ਹੋ ਕੇ ਜੁਆਇਨ ਕਰ ਰਿਹਾ ਜਾਂ ਪ੍ਰਮੋਸ਼ਨ ਹੋ ਕੇ, ਅਸੀਂ ਉਹਦੀ ਰਿਮਾਰਕਸ ਦੇ ਕੇ ਸੇਵ ਦੇ ਬਟਨ ਤੇ ਕਲਿੱਕ ਕਰਾਂਗੇ। ਜਦੋਂ ਸੇਵ ਦੇ ਬਟਨ ਤੇ ਕਲਿੱਕ ਕਰਾਂਗੇ ਤਾਂ ਥੱਲੇ employee ਦੀ ਜਿਹੜੀ ਹੈ ਉਹ ਡੈਸ਼ਬੋਰਡ ਖੁੱਲ੍ਹ ਜਾਵੇਗਾ ਤੇ ਉਸ ਦੇ ਸੱਜੇ ਹੱਥ ਇੱਕ ਲੌਕ ਦਾ ਬਟਨ ਬਣਿਆ ਹੋਵੇਗਾ ਤੇ ਅਸੀਂ ਉਹ ਲੌਕ ਤੇ ਕਲਿੱਕ ਕਰਾਂਗੇ ਤਾਂ ਉਹ ਲੌਕ ਬੰਦ ਹੋ ਜਾਵੇਗਾ, ਜਿਸ ਦਾ ਮਤਲਬ ਇਹ ਹੁੰਦਾ ਹੈ ਕਿ ਕਰਮਚਾਰੀ ਦਾ ਡਾਟਾ ਲੌਕ ਹੋ ਚੁੱਕਿਆ। ਉਸ ਤੋਂ ਬਾਅਦ ਕਰਮਚਾਰੀ ਦੀ ਸਰਵਿਸ ਬੁੱਕ ਅਸੀਂ ਵੈਰੀਫਿਕੇਸ਼ਨ ਵਾਸਤੇ ਸਬਮਿਟ ਕਰਾਂਗੇ। Submit service book for verification. ਅਸੀਂ ਜਦੋਂ ਇਹ ਸਬਮਿਟ ਕਰਤੀ ਤਾਂ ਅਸੀਂ ਵੈਰੀਫਾਇਰ ਤੋਂ ਜਾ ਕੇ ਉਸ ਕਰਮਚਾਰੀ ਦੀ ਸਰਵਿਸ ਬੁੱਕ ਦਿਖਾ ਕੇ ਉਹਨਾਂ ਤੋਂ ਵੈਰੀਫਾਈ ਕਰਾ ਲੈਣੀ ਹੈ। ਉਸ ਤੋਂ ਬਾਅਦ ਸਰਵਿਸ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਅਸੀਂ ਵਾਪਸ ਫੇਰ ਆਪਣੇ ਦਫ਼ਤਰ ਦੀ ਐਸਟੈਬਲਿਸ਼ਮੈਂਟ ਡਾਟਾ ਐਂਟਰੀ ਕੋਲੇ ਦੀ ਆਈਡੀ ਖੋਲ੍ਹਾਂਗੇ, ਜਾਂ ਜੇ ਤਨਖਾਹ ਦਾ ਕੰਮ, ਪੇ ਦਾ ਕੰਮ ਐਸਟੈਬਲਿਸ਼ਮੈਂਟ ਡਾਟਾ ਐਂਟਰੀ ਤੋਂ ਇਲਾਵਾ ਕਿਸੇ ਹੋਰ ਨੂੰ ਦਿੱਤਾ ਤਾਂ ਅਸੀਂ ਉਹਨਾਂ ਦੀ ਆਈਡੀ ਖੋਲ੍ਹਾਂਗੇ। ਉਹਨਾਂ ਦੀ ਆਈਡੀ ਖੋਲ੍ਹ ਕੇ ਅਸੀਂ ਜਾਵਾਂਗੇ ਪੇਰੋਲ ਮਾਸਟਰ 'ਤੇ। ਪੇਰੋਲ ਮਾਸਟਰ ਦੇ ਉੱਤੋਂ ਛੇਵੀਂ ਆਪਸ਼ਨ ਆਵੇਗੀ ਸੈਲਰੀ ਮਾਸਟਰ ਡਿਟੇਲ। ਇਹਦੇ ਉੱਤੇ ਕਲਿੱਕ ਕਰਾਂਗੇ ਤਾਂ ਸੱਜੇ ਹੱਥ ਦੂਜੀ option registered employee for salary, ਅਸੀਂ ਰਜਿਸਟਰਡ employee ਫਾਰ ਸੈਲਰੀ ਦੇ ਉੱਤੇ ਕਲਿੱਕ ਕਰਾਂਗੇ ਤਾਂ ਸਾਡੇ ਕੋਲੇ ਇੱਕ ਇਸ ਤਰ੍ਹਾਂ ਦਾ ਪਰਫਾਰਮ ਜਿਹੜਾ ਉਹ ਖੁੱਲ੍ਹ ਜਾਵੇਗਾ, ਜਿਸ ਨੂੰ ਅਸੀਂ ਫਿਲ ਕਰਨਾ ਹੈ। ਇਹਦੇ ਉੱਤੇ ਅਸੀਂ ਸਿਲੈਕਟ ਕੀ ਕਰਨਾ ਹੈ? Employee ਟਾਈਪ, ਕਿ ਉਹ ਸਾਡੇ ਦਫ਼ਤਰ ਦਾ ਹੈ ਜਾਂ ਸਾਡੇ ਨਾਲ ਅਟੈਚ ਕਿਸੇ ਹੋਰ ਦਫ਼ਤਰ ਦਾ ਹੈ। ਉਸ ਤੋਂ ਬਾਅਦ ਅਸੀਂ ਉਹਦਾ ਜੈਂਡਰ, ਸਾਰਾ ਕੁਛ ਇਹ ਫਿਲ ਆਊਗਾ, ਅਸੀਂ ਉਹਨੂੰ ਸਿਲੈਕਟ ਕਰਾਂਗੇ ਤਾਂ ਸਾਡੇ ਕੋਲ ਉਹਦੀ ਡਿਟੇਲ ਖੁੱਲ੍ਹ ਜਾਵੇਗੀ। ਤਾਂ GIS joining date ਜੇ ਪਹਿਲਾਂ ਨਹੀਂ ਭਰੀ ਤਾਂ ਅਸੀਂ ਭਰ ਸਕਦੇ ਹਾਂ। ਜੇ ਪਹਿਲਾਂ ਹੀ ਭਰੀ ਹੋਈ ਹੈ ਤਾਂ ਸਾਨੂੰ ਜ਼ਰੂਰਤ ਨਹੀਂ, ਕਿਉਂਕਿ ਜ਼ਿਆਦਾਤਰ ਡਿਟੇਲ ਇਹਦੇ ਵਿੱਚੋਂ ਜਿੱਥੋਂ ਕਰਮਚਾਰੀ ਬਦਲੀ ਹੋ ਕੇ ਆਇਆ ਉੱਥੋਂ ਭਰੀ ਆਵੇਗੀ। ਉਸ ਤੋਂ ਬਾਅਦ ਡੈਜੀਨੇਸ਼ਨ ਵੀ ਆਲਰੇਡੀ ਸਿਲੈਕਟ ਹੋਵੇਗਾ। ਅਸੀਂ ਬਿੱਲ ਸਿਲੈਕਟ ਕਰਾਂਗੇ, ਕਰਮਚਾਰੀ ਨੂੰ ਅਸੀਂ ਕਿਹੜੇ ਬਿੱਲ ਦੇ ਵਿੱਚ ਐਡ ਕਰਨਾ। ਜੇ ਤਾਂ ਕਰਮਚਾਰੀ GPF ਵਾਲਾ 2004 ਤੋਂ ਪਹਿਲਾਂ ਵਾਲਾ ਤਾਂ GPF ਵਾਲੇ ਬਿੱਲ 'ਚ ਐਡ ਕਰਾਂਗੇ। ਜੇ ਕਰਮਚਾਰੀ NPS ਜਾਂ CPF ਵਾਲਾ ਤਾਂ ਉਹਨੂੰ ਉਸ ਬਿੱਲ ਦੇ ਵਿੱਚ ਅਸੀਂ ਐਡ ਕਰਾਂਗੇ, ਉਹ ਬਿੱਲ ਸਿਲੈਕਟ ਕਰ ਲਾਂਗੇ। ਜੇ ਅਸੀਂ ਉਹਨਾਂ ਤੋਂ ਬਿਨਾਂ ਕੋਈ ਅਲੱਗ ਬਿੱਲ ਬਣਾਉਣਾ ਚਾਹੁੰਦੇ ਹਾਂ, ਤਾਂ ਅਸੀਂ ਉੱਥੇ ਬਿੱਲ ਕ੍ਰੀਏਟ ਵੀ ਕਰ ਸਕਦੇ ਹਾਂ। ਉਸ ਤੋਂ ਬਾਅਦ ਅਸੀਂ ਸਿਲੈਕਟ ਕਰਾਂਗੇ ਇੱਕ ਕਰਮਚਾਰੀ ਟੈਕਨੀਕਲ ਜਾਂ ਨਾਨ ਟੈਕਨੀਕਲ ਹੈ, ਉਹਨਾਂ ਦੇ ਵਿੱਚੋਂ ਇੱਕ ਸਿਲੈਕਟ ਕਰਾਂਗੇ। ਫਿਰ ਕਰਮਚਾਰੀ ਦਾ ਪੈਨ, ਜੇ ਤਾਂ ਪਹਿਲਾਂ ਭਰਿਆ ਠੀਕ ਹੈ, ਨਹੀਂ ਅਸੀਂ ਕਰਮਚਾਰੀ ਤੋਂ ਲੈ ਕੇ ਉਹਨਾਂ ਦਾ ਪੈਨ ਨੰਬਰ ਐਡ ਕਰ ਦਿਆਂਗੇ। ਫਿਰ ਪੇ ਸਕੇਲ ਵੇਖਾਂਗੇ ਅਸੀਂ ਉਹਨਾਂ ਦੀ ਸਰਵਿਸ ਬੁੱਕ ਤੋਂ ਜਾਂ ਐਲਪੀਐਸ ਤੋਂ, ਐਲਪੀਐਸ ਤੋਂ, ਸੌਰੀ, ਐਲਪੀਸੀ ਤੋਂ, ਕਿ ਉਹਨਾਂ ਨੂੰ ਪਹਿਲਾਂ ਕਿਹੜਾ ਪੇ ਸਕੇਲ ਮਿਲ ਰਿਹਾ ਸੀ, ਸੈਂਟਰ ਦਾ ਮਿਲ ਰਿਹਾ ਸੀ ਜਾਂ ਪੰਜਾਬ ਸਰਕਾਰ ਦਾ, ਅਸੀਂ ਉਹ ਸਿਲੈਕਟ ਕਰਾਂਗੇ। ਉਹ ਸਿਲੈਕਟ ਕਰਨ ਤੋਂ ਬਾਅਦ ਅਸੀਂ ਪੇ ਕਮਿਸ਼ਨ ਸਿਲੈਕਟ ਕਰਾਂਗੇ। ਜੇ ਤਾਂ ਸੈਂਟਰ ਦਾ ਤਾਂ ਪੇ ਕਮਿਸ਼ਨ ਸੱਤਵਾਂ ਚੱਲ ਰਿਹਾ, ਜੇ ਪੰਜਾਬ ਦਾ ਕਰਮਚਾਰੀ ਹੈ ਤਾਂ ਪੇ ਸਕੇਲ ਜਿਹੜਾ ਪੇ ਕਮਿਸ਼ਨ ਹੈ, ਅਸੀਂ ਛੇਵਾਂ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਅਸੀਂ ਉਹਦਾ ਲੈਵਲ, ਕਿਉਂਕਿ ਪੰਜਾਬ ਸਰਕਾਰ ਦਾ ਕਰਮਚਾਰੀ ਹੈ ਤਾਂ ਉਹਦਾ ਲੈਵਲ 6 ਆ, 7 ਆ, 8 ਆ ਜਾਂ 9 ਆ ਜਾਂ 12, ਜਿੰਨਾ ਵੀ ਹੈਗਾ ਅਸੀਂ ਉਹ ਸਿਲੈਕਟ ਕਰ ਲਾਂਗੇ। ਉਹ ਸਿਲੈਕਟ ਤੋਂ ਬਾਅਦ ਅਸੀਂ ਇੱਥੇ ਉਹ ਡੇਟ ਸਿਲੈਕਟ ਕਰਾਂਗੇ ਜਦੋਂ ਤੋਂ ਉਹਨਾਂ ਨੂੰ ਇਹ ਪੇ ਸਕੇਲ ਜਿਹੜਾ ਐਪਲੀਕੇਬਲ ਹੋਇਆ। ਉਸ ਤੋਂ ਬਾਅਦ ਸਰਵਿਸ ਟਾਈਪ, ਕਰਮਚਾਰੀ ਦੀ ਸਰਵਿਸ ਟਾਈਪ ਕਿਹੜੀ ਹੈ, ਜਾਂ ਪੰਜਾਬ ਸਰਕਾਰ ਦੀ ਹੈ ਜਾਂ 7th pay commission centre ਦੀ ਹੈ ਜੋ ਪੰਜਾਬ ਸਰਕਾਰ ਨੇ ਅਡੋਪਟ ਕੀਤਾ ਹੈ, ਤਾਂ ਜਾਂ ਨਿਰੋਲ ਸੈਂਟਰ ਦਾ ਕਰਮਚਾਰੀ ਹੈ, ਅਸੀਂ ਉਹ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਐਨਪੀਏ ਨੋ ਸਿਲੈਕਟ ਕਰਾਂਗੇ। Employee ਟਾਈਪ, ਜਿਹਦਾ ਡੈਪੂਟੇਸ਼ਨ ਤੇ ਆਇਆ ਤਾਂ ਉਹ ਸਿਲੈਕਟ ਕਰਾਂਗੇ। ਜੇ ਇੰਟਰਨਲ ਸਾਡੇ ਦਫ਼ਤਰ ਆਇਆ ਤਾਂ ਅਸੀਂ ਆਹ ਸਿਲੈਕਟ ਕਰਾਂਗੇ। ਡੈਪੂਟੇਸ਼ਨ ਅਸੀਂ ਸਿਲੈਕਟ ਨਹੀਂ ਕਰਾਂਗੇ, ਕਿਉਂਕਿ ਡੈਪੂਟੇਸ਼ਨ ਵਾਲੇ ਕਰਮਚਾਰੀ ਦੀ ਤਨਖਾਹ ਉਹਨਾਂ ਦੇ ਹੋਮ ਆਫਿਸ ਤੋਂ ਹੀ ਨਿਕਲੇਗੀ, ਅਸੀਂ ਨਹੀਂ ਦੇਵਾਂਗੇ। ਆਈਆਰ, ਜੇ ਤਾਂ ਕਰਮਚਾਰੀ ਨੂੰ ਆਈਆਰ ਮਿਲ ਰਿਹਾ ਤਾਂ ਯੈਸ, ਨਹੀਂ ਤਾਂ ਨੋ। ਵਰਤਮਾਨ ਸਮੇਂ ਆਈਆਰ ਨਹੀਂ ਮਿਲ ਰਿਹਾ, ਇਸ ਕਰਕੇ ਨੋ ਤੇ ਸਿਲੈਕਟ ਕਰਾਂਗੇ। ਰੂਰਲ ਅਲਾਉਂਸ ਵਰਤਮਾਨ ਸਮੇਂ ਪੰਜਾਬ ਸਰਕਾਰ ਨੇ ਬੰਦ ਕੀਤਾ ਹੋਇਆ, ਇਸ ਲਈ ਅਸੀਂ ਨੋ ਕਰਾਂਗੇ। ਰਿਸਕ ਅਲਾਉਂਸ ਜੇ ਤਾਂ ਕਰਮਚਾਰੀ ਨੂੰ ਮਿਲਦਾ ਤਾਂ ਯੈਸ, ਨਹੀਂ ਨੋ। ਉਸ ਤੋਂ ਬਾਅਦ ਜਿਸ ਖਾਤੇ ਵਿੱਚ ਕਰਮਚਾਰੀ ਪੇ ਲੈਣਾ ਚਾਹੁੰਦਾ ਹੈ, ਉਸ ਬੈਂਕ ਦਾ IFSC code ਅਸੀਂ ਇੱਥੇ ਫਿਲ ਕਰਕੇ ਕਲਿੱਕ ਕਰਾਂਗੇ ਤਾਂ ਕਰਮਚਾਰੀ ਦੇ ਬੈਂਕ ਦਾ ਨਾਮ ਤੇ ਬ੍ਰਾਂਚ ਦਾ ਨਾਮ ਆਪਣੇ ਆਪ ਫਿਲ ਹੋ ਜਾਵੇਗਾ। ਅਸੀਂ ਕਰਮਚਾਰੀ ਦਾ ਖਾਤਾ ਨੰਬਰ ਇੱਥੇ ਧਿਆਨ ਨਾਲ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਅਕਮੋਡੇਸ਼ਨ ਕਰਮਚਾਰੀ ਨੂੰ ਮਿਲੀ ਆ ਤਾਂ ਯੈਸ ਤੇ, ਜੇ ਨਹੀਂ ਮਿਲੀ ਤਾਂ ਨੋ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਅਸੀਂ ਐਚਆਰਏ, ਕਰਮਚਾਰੀ ਵਰਤਮਾਨ ਸਮੇਂ ਪੰਜਾਬ ਸਰਕਾਰ ਦੇ ਕਰਮਚਾਰੀਆਂ ਨੂੰ 8% ਐਚਆਰਏ ਮਿਲ ਰਿਹਾ ਤਾਂ ਅਸੀਂ ਉਹ ਸਿਲੈਕਟ ਕਰਾਂਗੇ। ਜੇ ਸੈਂਟਰ ਦਾ ਤਾਂ ਉਹ ਅਸੀਂ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਅਸੀਂ ਸੇਵ ਬਟਨ ਤੇ ਕਲਿੱਕ ਕਰਾਂਗੇ ਤਾਂ ਕਰਮਚਾਰੀ ਸਾਡੇ ਉਸ ਬਿੱਲ ਦੇ ਵਿੱਚ ਸੇਵ ਹੋ ਜਾਵੇਗਾ ਜਿਸ ਬਿੱਲ ਦੇ ਵਿੱਚ ਅਸੀਂ ਉਹਨਾਂ ਨੂੰ ਸ਼ਾਮਲ ਕਰਨਾ ਚਾਹੁੰਦੇ ਹਾਂ। ਇਸ ਲਈ ਇਸ ਤੋਂ ਬਾਅਦ ਅਸੀਂ ਇਸ ਨੂੰ ਬੰਦ ਕਰ ਦੇਵਾਂਗੇ। ਇਸ ਤੋਂ ਬਾਅਦ ਅਸੀਂ ਆਪਣੇ IHRMS ਦੀ DDO ID, ਜਿੱਥੋਂ ਅਸੀਂ ਬਿੱਲ ਖਜ਼ਾਨਾ ਦਫ਼ਤਰ ਟਰੈਜਰੀ ਨੂੰ ਭੇਜਦੇ ਹਾਂ, ਉਹ ਖੋਲ੍ਹਾਂਗੇ। ਉਹ ਖੋਲ੍ਹਣ ਤੋਂ ਬਾਅਦ ਅਸੀਂ employee transfer ਦੀ ਰਿਕੁਐਸਟ ਤੇ ਜਾਵਾਂਗੇ। ਉਸ ਤੇ ਆਪਸ਼ਨ ਖੁੱਲ੍ਹੇਗੀ ਰਿਕੁਐਸਟ ਫਾਰ Transfer। ਜਦੋਂ ਅਸੀਂ ਇਹ 'ਤੇ ਕਲਿੱਕ ਕਰਾਂਗੇ ਤਾਂ ਸਾਡੇ ਕੋਲੇ ਸੱਜੇ ਹੱਥ ਦੋ ਆਪਸ਼ਨਾਂ ਖੁੱਲ੍ਹਣਗੀਆਂ। ਇੱਕ ਤਾਂ ਆਪਾਂ ਸਿਲੈਕਟ ਕਰਨਾ ਹੈ ਕਿ ਕਰਮਚਾਰੀ ਰੈਗੂਲਰ ਹੈ ਜਾਂ ਕੰਟਰੈਕਚੁਅਲ। ਇਹਨਾਂ ਦੋਵਾਂ ਦੇ ਵਿੱਚੋਂ ਇੱਕ ਸਿਲੈਕਟ ਕਰਾਂਗੇ ਤਾਂ ਸੱਜੇ ਹੱਥ employee ਦਾ IHRMS code ਜਾਂ ID fill ਕਰਕੇ ਆਪਾਂ ਸਰਚ ਤੇ ਕਲਿੱਕ ਕਰਾਂਗੇ ਤਾਂ ਸਾਡੇ ਕੋਲੇ ਥੱਲੇ ਇੱਕ ਬਾਕਸ ਖੁੱਲ੍ਹੇਗਾ। ਉਹਦੇ ਵਿੱਚ ਕਰਮਚਾਰੀ ਦਾ ਪੁਰਾਣਾ ਦਫ਼ਤਰ, ਜਿੱਥੋਂ ਉਹ ਤਨਖਾਹ ਲੈ ਰਿਹਾ, ਉਹ ਸ਼ੋਅ ਹੋਵੇਗਾ। ਉੱਥੇ ਅਸੀਂ ਰਿਮਾਰਕਸ ਐਡ ਕਰਕੇ ਉਹਨੂੰ ਸਬਮਿਟ ਕਰ ਕਰ ਦੇਵਾਂਗੇ ਤਾਂ ਇਹ Transfer ਦੀ ਰਿਕੁਐਸਟ ਉਹਨਾਂ ਦੇ ਪੁਰਾਣੇ DDO ਕੋਲੇ ਚਲੀ ਜਾਵੇਗੀ। ਅਸੀਂ ਉਹਨਾਂ ਨੂੰ ਪਰਸਨਲੀ ਮੇਲ ਕਰਕੇ ਜਾਂ ਫੋਨ ਕਰਕੇ ਉਹਨਾਂ ਤੋਂ ਅਪਰੂਵ ਕਰਾਵਾਂਗੇ ਤਾਂ ਕਰਮਚਾਰੀ ਸਾਡੇ IHRMS ਤੇ IFMS ਦੇ ਵਿੱਚ ਐਡ ਹੋ ਜਾਵੇਗਾ। ਧੰਨਵਾਦ ਜੀ ਇੰਨਾ ਕੁਝ ਸੁਣਨ ਲਈ। ਇਸ ਤੋਂ ਇਲਾਵਾ ਜੇ ਕੋਈ ਹੋਰ ਜਾਣਕਾਰੀ ਭਰਪੂਰ ਵੀਡੀਓ ਚਾਹੁੰਦੇ ਆ ਤਾਂ ਕਮੈਂਟ ਕਰੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।